Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਸ੍ਰੀ ਸਾਜਨ ਸ਼ਰਮਾ ਦੀ ਅਗਵਾਈ ਹੇਠ ਅੱਜ ਬਠਿੰਡਾ ਦੇ ਮੁੱਖ ਬਾਜ਼ਾਰਾਂ ਦੇ ਵਪਾਰੀਆਂ ਨੇ ਮੇਅਰ ਸ਼੍ਰੀ ਪਦਮਜੀਤ ਸਿੰਘ ਮਹਿਤਾ ਨਾਲ ਮੁਲਾਕਾਤ ਕਰਕੇ ਆਪਣੀਆਂ ਸਮੱਸਿਆਵਾਂ ਦੱਸੀਆਂ। ਇਸ ਦੌਰਾਨ ਟੋਹ ਵੈਨ ਦੀ ਧੱਕੇਸ਼ਾਹੀ ਦਾ ਮੁੱਦਾ ਵੀ ਚੁੱਕਿਆ ਗਿਆ। ਮੈਂ ਮੇਅਰ ਸ਼੍ਰੀ ਮਹਿਤਾ ਨੇ ਵਪਾਰੀਆਂ ਨੂੰ ਭਰੋਸਾ ਦਿਵਾਇਆ ਕਿ ਇਸ ਮਹੀਨੇ ਟੋਹ ਵੈਨ ਮਸਲੇ ਦਾ ਪੱਕੇ ਤੌਰ ਤੇ ਹੱਲ ਕਰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਮਹਿਤਾ ਪਰਿਵਾਰ ਦਾ ਮੰਨਣਾ ਹੈ ਕਿ ਜੇਕਰ ਵਪਾਰ ਹੈ ਤਾਂ ਸ਼ਹਿਰ ਹੈ ਅਤੇ ਸ਼ਹਿਰ ਦੀ ਤਰੱਕੀ ਤੇ ਆਰਥਿਕਤਾ ਲਈ ਵਪਾਰ ਬਚਾਉਣਾ ਜ਼ਰੂਰੀ ਹੈ। ਇਸ ਲਈ ਉਹਨਾਂ ਵੱਲੋਂ ਵਪਾਰੀ ਭਾਈਚਾਰੇ ਦੀ ਬਿਹਤਰੀ ਲਈ ਸਖਤ ਅਤੇ ਉਚਿਤ ਕਦਮ ਚੁੱਕੇ ਜਾਣ ਦਾ ਭਰੋਸਾ ਦਿਖਾ ਦਿੱਤਾ। ਦਿਖਾਉਂਦੇ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਨੂੰ ਤੁਹਾਡੇ ਤੱਕ ਪਹੁੰਚ ਸਕੇ।
ਮਸਲਾ ਜੀ ਵੈਸੇ ਤਾਂ ਜਦੋਂ ਦੀ ਟੋ ਵੈਨ ਵਾਲਾ ਕੰਮ ਚੱਲਿਆ, ਸਾਰੇ ਸ਼ਹਿਰ ਨੂੰ ਪਤਾ ਹੀ ਹੈ ਵੀ ਬਹੁਤ ਕਿੰਨਾ ਭਖਿਆ ਹੋਇਆ, ਪਰ ਕਿਸ ਕਾਰਨ ਵਸ਼ ਕਾਰਨ ਵਸ਼ ਕੀ ਮੈਂ ਫਿਜ਼ੀਕਲੀ ਪਰਫੈਕਟ ਨਹੀਂ ਸੀਗਾ, ਉਸ ਕਰਕੇ ਮੈਂ ਸਾਇਲੈਂਟ ਸੀ। ਹੁਣ ਜਿਹੜੇ ਕੇਸ ਦੇਖ ਰਿਹਾ ਨਾ ਟੋ ਵੈਨ ਵਾਲੇ, ਕਦੇ ਬੱਚੇ ਸਮੇਤ ਚੱਕ ਲਈ, ਕਦੇ ਬੰਦਾ ਵਿੱਚ ਬੈਠਾ ਉਸ ਸਮੇਤ ਚੱਕ ਲਈ, ਫਿਰ ਸਾਡੇ ਦੁਕਾਨਦਾਰੀਆਂ ਦਾ ਬਹੁਤ ਬੁਰਾ ਹਾਲ ਹੋਇਆ। ਬੜਾ ਬਰਦਾਸ਼ਤ ਕੀਤਾ, ਬੜਾ ਬਰਦਾਸ਼ਤ ਕੀਤਾ, ਬੜੇ ਧਰਨੇ ਸਾਰਾ ਸ਼ਹਿਰ ਲਾਈ ਜਾਂਦਾ, ਸਾਰਾ ਬਾਜ਼ਾਰ ਲਾਈ ਜਾਂਦੇ, ਦੁਕਾਨਦਾਰ ਲਾਈ ਜਾਂਦੇ। ਅਸੀਂ ਸਾਇਲੈਂਟ ਸੀ ਵੀ ਸ਼ਾਇਦ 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 ਕੁਛ ਹੋ ਜਾਏ ਸ਼ਾਇਦ, ਪਰ ਜਦੋਂ ਹੁਣ ਸਾਡੇ ਨੱਕ ਤੋਂ ਪਾਣੀ ਉੱਤੇ ਟੱਪ ਚੁੱਕਿਆ ਨਾ, ਫਿਰ ਹੁਣ ਸਾਡੀ ਬਰਦਾਸ਼ਤ ਤੋਂ ਬਾਹਰ ਹੈ, ਕਿਉਂਕਿ ਹੁਣ ਤਾਂ ਦੁਕਾਨ ਬੰਦ ਕਰਨ ਵਾਲਾ ਕੰਮ ਹੋ ਗਿਆ, ਵ- ਵਪਾਰ ਫੇਲ ਹੈ। ਤਿਉਹਾਰਾਂ ਦੇ ਦਿਨ ਹੈ, ਤੁਸੀਂ ਬਾਜ਼ਾਰਾਂ ਦੇ ਹਾਲਾਤ ਦੇਖੋ ਜਾ ਕੇ, ਚਿੜੀ ਨਹੀਂ ਫਰਕਦੀ ਜੀ। ਇੰਨੇ ਇੰਨੇ ਲੱਖਾਂ ਲੱਖਾਂ ਰੁਪਏ ਦੇ ਮਾਲ ਪਾਏ ਹਰੇਕ ਦੁਕਾਨਦਾਰ ਨੇ ਵੀ ਸੀਜ਼ਨ ਸਟਾਰਟ ਹੋਊਗਾ, ਤੇ ਹੱਥ ਤੇ ਹੱਥ ਧਰੀ ਬੈਠੇ ਤਿੰਨ ਤਿੰਨ ਚਾਰ ਚਾਰ ਵਜੇ ਤੱਕ ਬੋਣੀ ਨਹੀਂ ਕਰਦੇ। ਤੇ ਫਿਰ ਮਜਬੂਰਨ ਅੱਜ ਅਸੀਂ ਦੁਖੀ ਹੋ ਗਏ, ਪਰੇਸ਼ਾਨ ਹੋ ਗਏ। ਅੱਜ ਤਾਂ ਅਸੀਂ ਇਹ ਦੇ ਕੇ ਗਏ ਹਾਂ ਇਹਨਾਂ ਨੂੰ ਸਿਰਫ ਅਮ, ਮੰਗ ਪੱਤਰ ਆਪਣਾ ਵੀ ਟੋਬਨ ਬੰਦ ਕੀਤੀ ਜਾਵੇ। ਜੇ ਇਸ ਤੇ ਕੋਈ ਅਮਲ ਨਾ ਹੋਇਆ, ਇਸ ਤੋਂ ਬਾਅਦ ਅਸੀਂ ਬਾਜ਼ਾਰ ਬੰਦ ਕਰਾਂਗੇ। ਦੁਕਾਨ ਦੀਆਂ ਚਾਬੀਆਂ ਲਿਆ ਕੇ ਅਸੀਂ ਇੱਥੇ ਜਾਂ ਸਦਭਾਵਨਾ ਚੌਕ 'ਚ ਰੱਖ ਦਾਂਗੇ ਵੀ ਦੁਕਾਨ ਤੁਸੀਂ ਚਲਾਓ, ਅਸੀਂ ਚੱਲੇ ਗੁ- ਕਿਲ੍ਹੇ ਵਾਲੇ ਗੁਰਦੁਆਰੇ। ਮੇਅਰ ਸਾਹਿਬ ਨੇ ਆਸ਼ਵਾਸਨ ਦਿੱਤਾ ਜੀ, ਕਹਿੰਦੇ ਬਹੁਤ ਜਲਦੀ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਹ ਕਰ ਅ, ਇਹਦਾ ਬੰਦ ਕਰਵਾ ਦਾਂਗੇ। ਫਿਰ ਅਸੀਂ ਇੱਕ ਗੱਲ ਹੋਰ ਕਹੀਏ ਨਾਲ ਬਈ ਜੇ ਤੁਹਾਨੂੰ ਸਾਡੇ ਤੇ ਵਿਸ਼ਵਾਸ ਨਹੀਂ ਜਾਂ ਤੁਹਾਡਾ ਕੋਈ ਨੁਕਸਾਨ ਹੁੰਦਾ ਹੈ, ਇਹਨੂੰ ਦੋ ਮਹੀਨੇ, ਤਿੰਨ ਮਹੀਨੇ, ਛੇ ਮਹੀਨੇ ਦਾ ਟਾਈਮ ਦੇ ਕੇ ਤੁਸੀਂ ਅ, ਬੰਦ ਕਰਕੇ ਦੇਖੋ। ਜੇ ਤੁਹਾਨੂੰ ਫਿਰ ਲੱਗੇ ਵੀ ਟਰਾਇਲ ਕਰਕੇ ਦੇਖੋ ਵੀ ਪੰਜ ਚਾਰ ਮਹੀਨੇ ਤੁਸੀਂ ਬੰਦ ਕਰਕੇ ਦੇਖੋ, ਜੇ ਤੁਹਾਨੂੰ ਕੋਈ ਲੱਗੇ ਵੀ ਕੋਈ ਇਹਦੇ 'ਚ ਨਾ ਚੰਗਾ ਨਹੀਂ ਤੁਹਾਨੂੰ ਰਿਜ਼ਲਟ ਮਿਲਦਾ, ਫਿਰ ਚਲਾ ਦਿਓ। ਪਰ ਲੇਕਿਨ ਆਹ ਜਿਹੜਾ ਧੱਕਾ ਇਹਨਾਂ ਨੇ ਸ਼ਰੇਆਮ ਹੀ ਕਰਤਾ ਆ, ਪਾਰਕਿੰਗ ਮਾਲ ਰੋਡ ਦੇ ਉੱਤੇ ਪਾਰਕਿੰਗ ਹੋਈ, ਆਰੀਆ ਸਮਾਜ ਚੌਂਕ ਦੇ ਵਿੱਚ ਹੋਈ, ਉੱਥੇ ਕਾਰਾਂ ਖੜੀਆਂ, ਉਹਨਾਂ ਦੇ ਇਹਨਾਂ ਨੇ ਉਹ ਬਣਾ ਰੱਖੇ, ਕਾਰਡ ਬਣਾ ਰੱਖੇ ਜੀ ਪਾਰਕਿੰਗ ਵਾਲਿਆਂ ਨੇ। ਉਹਨਾਂ ਦੇ ਭੁਲੇਖੇ ਦੇ ਵਿੱਚ ਆ ਕੇ ਬੰਦਾ ਉਹਨਾਂ ਦੇ ਨਾਲ ਆ ਜਾਂਦਾ।
ਲੋਕਾਂ ਨੂੰ ਸਮਝ ਲੋੜ ਵਿਚਾਲੇ ਖੜਾ।
ਨਹੀਂ, ਵਿਚਾਲੇ ਦੀ ਗੱਲ ਨਹੀਂ ਕਰਦਾ ਜੀ ਮੈਂ, ਮੈਂ ਦੋ ਜਗ੍ਹਾ ਦੀ ਗੱਲ ਕਰਦਾ। ਇੱਕ ਤਾਂ ਮਾਲ ਰੋਡ ਤੇ ਜਿਹੜਾ ਪਾਰਕਿੰਗ ਕਾ ਬਣਿਆ ਹੋਇਆ ਟੈ- ਅ, ਟੈਂਪੀ ਯੂ- ਅ, ਮੱਛੀ ਮਾਰਕੀਟ ਦੇ ਬਾਹਰ, ਉੱਥੇ ਗੱਡੀਆਂ ਖੜੀਆਂ, ਜਾਂ ਤਾਂ ਉਹ ਸਾਰੀਆਂ ਚੱਕਣ ਠੀਕ ਹੈ ਨਾ ਜੀ? ਉਹਨਾਂ ਦੇ ਭੁਲੇਖੇ ਅਣਜਾਣ ਬੰਦਾ ਲਾ ਜਾਂਦਾ ਵੀ ਚਲੋ ਇਹ ਕਾਰ ਪਾਰਕਿੰਗ ਹੈ, ਕਾਰ ਖੜ੍ਹੀ ਕਰਨ ਦੀ ਜਗ੍ਹਾ। ਉਹ ਉਹ ਇੱਕ ਉਹਨਾਂ ਦੀ ਜਾਲ 'ਚ ਫਸ ਜਾਂਦਾ। ਇਹ ਜਾਲ ਹੀ ਵਿਛਾਇਆ ਉਹਨਾਂ ਨੇ, ਹੋਰ ਨਹੀਂ ਕੁਛ ਕੀਤਾ ਹੋਇਆ। ਇੱਕ ਇਹ ਜਗ੍ਹਾ ਹੋ ਗਈ, ਇੱਕ ਆਰੀਆ ਸਮਾਜ ਚੌਕ। ਆਰੀਆ ਸਮਾਜ ਚੌਕ ਦੇ ਵਿੱਚ ਤਿੰਨ ਚਾਰ ਗੱਡੀਆਂ, ਉਹ ਇਹ ਨਹੀਂ ਪਤਾ ਕਿਹਦੀਆਂ ਗੱਡੀਆਂ ਹੈ, ਮਾਲਕ ਹੈ ਜਾਂ ਘਰ ਹੈ ਉੱਤੇ, ਉਹ ਉੱਥੇ ਪਰਮਾਨੈਂਟ ਖੜ੍ਹੀਆਂ ਰਹਿੰਦੀਆਂ। ਅਣਜਾਣ ਬੰਦਾ ਬਾਹਰੋਂ ਦੁਕਾਨ ਦਾ ਮਤਲਬ ਖਰੀਦਦਾਰੀ ਕਰਨ ਵਾਸਤੇ ਆਉਂਦਾ, ਉਹਨਾਂ ਗੱਡੀਆਂ ਨੂੰ ਖੜ੍ਹੀਆਂ ਨੂੰ ਦੇਖ ਕੇ ਇਹ ਸਮਝਦਾ ਵੀ ਸ਼ਾਇਦ ਇੱਥੇ ਕੋਈ ਰੋਕ ਟੋਕ ਨਹੀਂ ਹੈ, ਇੱਥੇ ਅਲਾਊਡ ਹੈ, ਉੱਥੇ ਕੋਈ ਬੋਰਡ ਨਹੀਂ ਜਾਂ ਕੋਈ ਹੋਰ ਨਹੀਂ। ਉਹ ਬਿਨਾਂ ਦੱਸੇ, ਬਿਨਾਂ ਬੋਲੇ, ਕੋਈ ਟਾਈਮਿੰਗ ਦਿੱਤੇ ਇਹ ਉਸ ਨੂੰ ਚੱਕ ਕੇ ਲੈ ਜਾਂਦੇ। ਅਤੇ ਸਾਡੇ ਬਾਜ਼ਾਰਾਂ ਦੇ ਹਾਲਾਤ ਨੈਚੁਰਲ, ਸਾਡੇ ਬਾਜ਼ਾਰਾਂ 'ਚ ਕੌਣ ਆਊਗਾ ਜੀ? ਅੱਛਾ, ਇੱਕ ਗੱਲ ਹੋਰ ਦੱਸ ਦਿੰਦਾ, ਮਾਲ ਹੈ ਜਾਂ ਸ਼ਹਿਰ ਦੇ ਬਾਹਰੋਂ ਬਾਹਰ ਕਿੰਨੇ ਵੀ ਸ਼ੋਰ ਸ਼ੋਰੂਮ ਖੁੱਲ੍ਹ ਜਾਣ, ਮਾਲ ਖੁੱਲ੍ਹ ਜਾਣ, ਇਹ ਸਾਡੇ ਜਿਹੜੇ ਬਾਜ਼ਾਰ ਹੈ ਨਾ ਮਿੱਡੂਮਲ ਗਲੀ ਦੇ ਧੋਬੀ ਬਾਜ਼ਾਰ ਦੇ ਨਾਲ ਲੱਗਦੇ, ਇਹ ਸਾਰੀ ਜ਼ਿੰਦਗੀ ਦਿੱਲੀ ਦੀ ਚਾਂਦਨੀ ਚੌਕ ਵਾਂਗੂ ਫੇਲ ਤਾਂ ਨਹੀਂ ਹੋ ਸਕਦੇ, ਚਾਹੇ ਦੁਨੀਆ ਦਾ ਕਿੱਥੇ ਵੀ ਜ਼ੋਰ ਲਾ ਲੇ, ਚਾਹੇ ਕੁਛ ਕਿੰਨੇ ਸ਼ੋਰੂਮ ਖੁੱਲ੍ਹੀ ਜਾਣ, ਕਿੰਨੇ ਪੈਲਸ ਖੁੱਲ੍ਹ ਜਾਣ, ਕਿਉਂਕਿ ਇੱਥੇ ਇੱਕ ਪੁਰਾਣਾ ਹੈ, ਪੁਰਾਣੇ ਲੋਕ ਬੈਠੇ ਹੈ, ਕਿਰਾਏ ਘੱਟ ਹੈ, ਖਰਚੇ ਘੱਟ ਹੈ ਦੁਕਾਨਦਾਰਾਂ ਦੇ। ਇਸ ਕਰਕੇ ਜਿਹੜੇ ਬਾਹਰਲੇ ਦੁਕਾਨਦਾਰ ਹੈ ਨਾ ਜੀ, ਉਹ ਮਾਲ ਜਿੰਨੇ 'ਚ ਵੇਚਦੇ ਆ, ਲੈ ਕੇ ਆਉਂਦੇ ਆ ਨਾ, ਉਨੇ 'ਚ ਅਸੀਂ ਦੁਕਾਨਦਾਰ ਵੇਚ ਦਿੰਦੇ ਹਾਂ। ਉਹ ਕਾਰਨ ਕੀ ਹੈ? ਉਹ ਉਹ ਬਾਹਰਲੇ ਵਪਾਰੀ ਹੈ, ਬਾਹਰ ਬੈਠੇ ਆ ਬਾਜ਼ਾਰਾਂ 'ਚੋਂ। ਅਸੀਂ ਨਹੀਂ ਕਹਿੰਦੇ ਵੀ ਉਹਨਾਂ ਦਾ ਕੰਮ ਨਾ ਚੱਲੇ, ਸਾਡੇ ਨਾਲੋਂ ਵੀ ਜ਼ਿਆਦਾ ਚੱਲੇ, ਪਰ ਲੇਕਿਨ ਲੋਕਾਂ ਨੂੰ ਵੀ ਸਮਝ ਆ ਚੁੱਕਿਆ ਵੀ ਅਸੀਂ ਪੁਰਾਣੇ ਬੈਠੇ ਹੋਣ ਦੇ ਬਾਅਦ, ਕਿਉਂਕਿ ਸਾਡਾ ਕਿਰਾਏ ਘੱਟ ਹੈ, ਨਾਈਨਟੀ ਪਰਸੈਂਟ ਦਾ ਲੋਕ ਮਾਲਕ ਹੈ ਦੁਕਾਨਾਂ ਦੇ। ਹਾਂ, ਨਾਈਨਟੀ ਪਰਸੈਂਟ ਬਾਜ਼ਾਰਾਂ ਦੇ ਵਿੱਚ ਮਾਲਕ ਹੈ, ਕਿਰਾਏਦਾਰ ਤਾਂ ਦਸ ਕੁ ਪਰਸੈਂਟ ਹੈ ਵਿਚਾਰੇ, ਜਿਹੜੇ ਉਹਨਾਂ ਤੋਂ ਕਿਰਾਇਆ ਨਹੀਂ ਨਿਕਲਦਾ, ਉਹ ਛੱਡਣ ਨੂੰ ਫਿਰ ਚਾਬੀਆਂ ਚੱਕੀ ਫਿਰਦੇ ਆ। ਉਹ ਇਸ ਕਰਕੇ ਲੋਕਾਂ ਨੂੰ, ਬਾਜ਼ਾਰ ਦਿਆਂ ਨੂੰ, ਆਸੇ ਪਾਸੇ ਵਾਲਿਆਂ ਨੂੰ, ਜਿਹਨਾਂ ਸ਼ੋਪਿੰਗ ਕਰਨੀ ਹੈ, ਉਹਨਾਂ ਨੂੰ ਸਮਝ ਆ ਗਿਆ ਵੀ ਵਰਾਇਟੀ ਅਤੇ ਰੇਟ ਇੱਥੋਂ ਦੇ ਮੁਕਾਬਲੇ ਕਿਤੇ ਮਿਲ ਹੀ ਨਹੀਂ ਸਕਦਾ ਇਹਨਾਂ ਬਾਜ਼ਾਰਾਂ ਦੇ ਮੁਕਾਬਲੇ। ਮਸਲਾ ਸੋ ਨਹੀਂ ਹੋਊਗਾ, ਕਰਾਵਾਂਗੇ ਜੀ। ਲਾਸਟ ਤਾਂ ਫਿਰ ਡਾਂਗ ਹੁੰਦੀ ਹੈ ਨਾ ਜੀ, ਚਾਹੇ ਉਹ ਕਾਰਪੋਰੇਸ਼ਨ ਹੈ, ਚਾਹੇ ਸਰਕਾਰ ਹੈ, ਚਾਹੇ ਕਿਤੇ ਵੀ ਜਾਣਾ ਪਵੇ ਸਾਨੂੰ। ਇਹ ਲਾਸਟ ਤੱਕ ਵਪਾਰੀ ਇੱਕ ਹੈ ਜੀ, ਵਪਾਰੀ ਬਹੁਤ ਚੱਲਦਾ ਇਸ ਗੱਲ ਤੋਂ ਵੀ ਸਾਨੂੰ ਬਟਨ ਨਾ ਖੁੱਲ੍ਹੇ। ਅਬ ਵਪਾਰੀ ਅੱਕਿਆ ਬਟਨ ਖੋਲ੍ਹਦਾ, ਫਿਰ ਆ ਜਾ। ਦੇਖੋ, ਇਸ ਦੁਕਾਨਦਾਰੀ 'ਚ ਗਾਹਕ ਹੈ, ਹੋਰ ਅਸੀਂ ਰੱਬ ਦਾ ਰੂਪ ਮੰਨਦੇ ਹਾਂ, ਜਾਂ ਕਿਸੇ ਵੀ ਅਸੀਂ ਪ੍ਰਸ਼ਾਸਨ ਦਾ ਅਧਿਕਾਰੀਆਂ ਦਾ ਅਸੀਂ ਇੰਨੀ ਕੁ ਰਿਸਪੈਕਟ ਦਿੰਦੇ ਹਾਂ, ਹੱਥਾਂ 'ਚ ਚੱਕਦੇ ਬਿਨਾਂ ਕੰਮ ਤੋਂ ਵੀ, ਵੀ ਸਾਡੇ ਅਫਸਰ ਆਏ, ਪਰ ਲੇਕਿਨ ਸਾਡੇ ਸਾਡੇ ਕੰਮ ਹੀ ਨਾ ਫਿਰ ਆਏ ਤਾਂ ਫਿਰ ਸਾਡੇ ਵਾਸਤੇ ਕੌਣ ਕੀ ਹੈ ਜੀ?
ਸਰ, ਜਿੱਦਾਂ ਆਪਾਂ ਸਾਰੇ ਜਾਣਦੇ ਹੈਗੇ ਆ ਕਿ ਬਾਜ਼ਾਰਾਂ 'ਚ ਮੇਨ ਜਿਹੜੇ ਸੈਂਟਰਲ ਬਾਜ਼ਾਰ ਆ ਬਠਿੰਡੇ ਸ਼ਹਿਰ ਦੇ, ਉਸ 'ਚ ਕਾਫੀ ਮੁੱਦਾ ਜੋ ਹੈ ਭਖਿਆ ਹੋਇਆ ਹੈਗਾ ਟੋ ਵੈਨ ਨੂੰ ਲੈ ਕੇ। ਅੱਜ ਕਾਫੀ ਵਪਾਰੀਆਂ ਦਾ ਸੰਗਠਨ ਹੀ ਇੱਥੇ ਪਹੁੰਚਿਆ ਸੀਗਾ ਅਤੇ ਉਹ ਇੱਕ ਅਰਜ਼ੀ ਲੈ ਕੇ ਆਇਆ ਸਾਡੇ ਕੋਲ ਟੋ ਵੈਨ ਨੂੰ ਬੰਦ ਕਰਨ ਦੇ ਸੰਬੰਧੀ। ਅੱਜ ਤੱਕ ਅਸੀਂ ਕਾਫੀ ਬਾਜ਼ਾਰਾਂ 'ਚ ਮੀਟਿੰਗਸ ਕੀਤੀਆਂ, ਵੱਖ-ਵੱਖ ਬਾਜ਼ਾਰਾਂ 'ਚ ਜਾ ਕੇ ਉੱਥੋਂ ਦੇ ਮੋਹਤਬਾਰ ਵਪਾਰੀਆਂ ਨੂੰ ਮਿਲੇ ਅਤੇ ਵੱਖਰੇ ਵੱਖਰੇ ਸੋਲਿਊਸ਼ਨਸ ਵੱਲ ਲੈ ਕੇ ਗਏ ਟੋ ਵੈਨ ਨੂੰ। ਮਗਰ ਮੈਨੂੰ ਲੱਗਦਾ ਹੈ ਕਿ ਹਜੇ ਤੱਕ ਟੋ ਵੈਨ ਦੇ ਮਸਲੇ ਨੂੰ ਲੈ ਕੇ ਵਪਾਰੀ ਸਾਡੇ ਸੈਟਿਸਫਾਈਡ ਨਹੀਂ ਹੈਗੇ, ਜਿਹਦੇ ਕਰਕੇ ਹੁਣ ਉਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਹੈ ਕਿ ਇਹਨੂੰ ਬੰਦ ਕੀਤਾ ਜਾਵੇ, ਅਤੇ ਮੈਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਆਉਣ ਵਾਲੇ ਇਸੇ ਮਹੀਨੇ ਦੇ ਵਿੱਚ ਵਿੱਚ ਅਸੀਂ ਉਹਨਾਂ ਦਾ ਇਲਾਜ ਕਰਕੇ ਉਹਨਾਂ ਦੇ ਝੋਲੀ 'ਚ ਸੋਲਿਊਸ਼ਨ ਪਾਵਾਂਗੇ, ਤਾਂ ਕਿ ਬਾਜ਼ਾਰ ਫਿਰ ਤੋਂ ਆਪਣੇ ਭਰੇ ਰਹਿਣ ਅਤੇ ਵਪਾਰ ਹੋਰ ਵਧੇ ਬਠਿੰਡੇ ਸ਼ਹਿਰ ਦਾ।
ਤਾਂ ਕਰਕੇ ਅੱਜ ਤੱਕ ਜਿੰਨੀਆਂ ਵੀ ਟੋਹ ਵੈਨ ਦੇ ਸੰਬੰਧੀ ਗੱਲਾਂ ਬਾਤਾਂ ਹੋ ਰਹੀਆਂ ਸੀਗੀਆਂ, ਸਿਰਫ ਗੱਲਾਂ ਬਾਤਾਂ ਹੀ ਹੋ ਰਹੀਆਂ ਸੀਗੀਆਂ। It was word word of mouth, ਹੈ ਨਾ, ਸਿਰਫ ਟੇਬਲ 'ਤੇ ਬੈਠ ਕੇ ਗੱਲ ਹੋ ਰਹੀ ਸੀ ਅਤੇ ਅਸੀਂ ਸੋਲਿਊਸ਼ਨ ਦੇਖ ਰਹੇ ਸੀਗੇ। ਮਗਰ ਇਸ ਦਾ ਇੱਕ ਪੱਕਾ ਸੋਲਿਊਸ਼ਨ ਕੱਢਣ ਵਾਸਤੇ ਅੱਜ ਵਪਾਰੀਆਂ ਨੇ ਸਾਨੂੰ ਇੱਕ ਐਪਲੀਕੇਸ਼ਨ ਦਿੱਤੀ ਹੈ, ਜਿਹਦੇ 'ਤੇ ਅਸੀਂ ਜਲਦ ਤੋਂ ਜਲਦ ਅਮਲ ਵੀ ਕਰਾਂਗੇ ਅਤੇ ਇੱਕ ਜਲਦੀ ਅਤੇ ਵਧੀਆ ਅਤੇ ਇਫੈਕਟਿਵ ਸੋਲਿਊਸ਼ਨ ਲੈ ਕੇ ਉਹਨਾਂ ਦੇ ਸਾਹਮਣੇ ਰੱਖਾਂਗੇ।
ਬਹੁਤ ਪਰੇਸ਼ਾਨੀ ਵਪਾਰੀ ਦੱਸ ਰਹੇ ਕਿ ਹੋ ਰਹੀ ਸਾਨੂੰ ਜਿਹੜੀ ਦਸੰਬਰ ਨਹੀਂ। ਜਲਦੀ ਕਾਰਵਾਈ ਹੋਊਗੀ।
ਦੇਖੋ ਜੀ, ਅਸੀਂ ਤੇ ਸਾਡਾ ਤੇ ਸਾਡੇ ਪਰਿਵਾਰ ਦਾ ਇਹੀ ਮੰਨਣਾ ਹੈ ਕਿ ਵਪਾਰ ਹੈ ਤਾਂ ਸ਼ਹਿਰ ਹੈ, ਸ਼ਹਿਰ ਹੈ ਤਾਂ ਵਪਾਰ ਹੈ। ਅਤੇ ਤਾਂ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਵਪਾਰ ਇੱਕ ਸ਼ਹਿਰ ਨੂੰ ਗਰੋ ਕਰਨ ਵਾਸਤੇ, ਡਿਵੈਲਪ ਕਰਨ ਵਾਸਤੇ ਅਤੇ ਸ਼ਹਿਰ ਦੀ ਰਹਿਨੁਮਾਈ ਕਰਨ ਵਾਸਤੇ ਬਹੁਤ ਇੰਪੋਰਟੈਂਟ ਪਾਰਟ ਪਲੇਅ ਕਰਦਾ, ਅਤੇ ਸਾਡੇ ਵਾਸਤੇ ਬਾਜ਼ਾਰ ਨੂੰ ਅਪਲਿਫਟ ਕਰਨਾ ਸਾਡੀ ਪ੍ਰਾਇਓਰਟੀ ਹੈ ਅਤੇ ਉਹ ਕਿੱਦਾਂ ਵੀ ਹੋਵੇ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਅਤੇ ਅੱਗੇ ਵੀ ਖੜ੍ਹਦੇ ਰਵਾਂਗੇ।